ਹਾਂਜੀ, ਇਹ ਵੀਡੀਓ ਨੇਪਾਲ ਦੀ ਹੈ, ਪੂਰੀ ਵੀਡੀਓ ਜਰੂਰ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ। ਜਦੋਂ ਸਰਕਾਰਾਂ ਕਿਸੇ ਪਬਲਿਕ ਤੇ ਆਪਣੇ ਕਾਨੂੰਨ ਥੋਪਦੀਆਂ ਤਾਂ ਪਬਲਿਕ ਕਿਵੇਂ ਬੇਕਾਬੂ ਹੋ ਜਾਂਦੀ ਹੈ। ਦੇਖੋ ਯਾਰ, ਵੱਡੇ ਵੱਡੇ ਮਾਲ ਲੁੱਟੇ ਗਏ ਨੇਪਾਲ ਦੇ ਵਿੱਚ ਤੇ ਲੋਕਾਂ ਨੇ ਖੁੱਲ੍ਹ ਕੇ ਲੁੱਟ ਮਚਾਈ ਹੈ ਯਾਰ। ਪੂਰੀ ਵੀਡੀਓ ਜਰੂਰ ਦੇਖਿਓ, ਤੁਹਾਨੂੰ ਪਤਾ ਲੱਗੂ। ਸੁਨਿਆਰੇ ਲੁੱਟ ਲਏ, ਮਾਲ ਲੁੱਟ ਲਏ, ਬੈਂਕਾਂ ਲੁੱਟ ਲਈਆਂ, ਕੋਈ ਚੀਜ਼ ਨਹੀਂ ਛੱਡੀ ਯਾਰ। ਇੱਥੋਂ ਤੱਕ ਕਿ ਆਰਮੀ ਦੀਆਂ ਗੱਡੀਆਂ ਵੀ ਇਹਨਾਂ ਨੇ ਖੋਹ ਲਈਆਂ, ਆਰਮੀ ਦਾ ਕੋਈ ਸਾਧਨ ਨਹੀਂ ਛੱਡਿਆ ਇਹਨਾਂ ਨੇ। ਇੱਥੋਂ ਤੱਕ ਕਿ ਆਰਮੀ ਦਾ ਅਸਲਾ ਤੱਕ ਖੋਹ ਲਿਆ, ਪੁਲਿਸ ਵਾਲੇ ਥਾਣਿਆਂ ਦੇ ਵਿੱਚ ਕੈਦ ਕਰ ਲਏ, ਥਾਣਿਆਂ ਦੇ ਵਿੱਚੋਂ ਅਸਲਾ ਕੱਢ ਲਿਆ, ਅਸਲਾ ਕੱਢ ਕੇ ਥਾਣਿਆਂ ਦੇ ਵਿੱਚੋਂ ਆਮ ਪਬਲਿਕ ਨੇ ਚੱਕ ਕੇ ਉਹ ਕੀਤਾ। ਤੇ ਸੰਸਦ ਦੇਖੋ, ਸੰਸਦ ਨੂੰ ਅੱਗ ਲਾਤੀ, ਪੂਰੀ ਦੀ ਪੂਰੀ ਸੰਸਦ ਨੂੰ ਬਿਲਕੁਲ ਤਬਾਹ ਕਰਤਾ, ਠੀਕ ਹੈ ਨਾ? ਇਹ ਹੁੰਦਾ। ਆਹ ਦੇਖੋ ਪੁਲਿਸ ਵਾਲੇ ਕਿਵੇਂ ਲੋਕਾਂ ਨੇ ਲਾਈਨ ਦੇ ਵਿੱਚ ਲਾਏ ਹੋਏ ਆ। ਪੁਲਿਸ ਯਾਰ, ਕਿੰਨੀ ਕੁ ਪੁਲਿਸ ਹੋਊਗੀ? ਪੰਜਾਹ ਜਣੇ, ਸੌ ਜਣੇ ਹੋਣਗੇ। ਪਬਲਿਕ ਮੂਹਰੇ ਸੌ ਜਣਿਆਂ ਦਾ ਕਿੰਨਾ ਕੁ ਉਹ ਚੱਲਦਾ, ਜ਼ੋਰ ਚੱਲਦਾ। ਵੀਡੀਓ ਦੇ ਵਿੱਚ ਦੇਖੋ ਯਾਰ, ਕਿੰਨੀ ਲੋਕਾਂ ਨੇ ਲੁੱਟ ਮਚਾਈ ਹੈ। ਜਿਹੜੀ ਚੀਜ਼ ਜਿਹੜੇ ਦੇ ਡਿੱਕੇ ਚੜ੍ਹੀ ਜਾਂਦੀ ਹੈ, ਚੱਕ ਚੱਕ ਘਰਾਂ ਨੂੰ ਲਈ ਜਾਂਦੇ ਆ। ਇਹ ਯਾਰ ਤੁਹਾਡੇ ਹਿਸਾਬ ਨਾਲ ਇਹ ਕੀ ਚੱਲ ਰਿਹਾ? ਇਹ ਸਿਆਸਤ ਹੈ ਜਾਂ ਫਿਰ ਇਹ ਮੰਨ ਕੇ ਚੱਲੋ ਪਬਲਿਕ ਦਾ ਰੋਸ ਹੈ? ਇਹ ਤਾਂ ਤੁਸੀਂ ਦੱਸ ਸਕਦੇ ਹੋ। ਦੇਖੋ ਯਾਰ, ਨੇਪਾਲ ਦੀ ਰਾਸ਼ਟਰੀ ਬੈਂਕ ਨੂੰ ਵੀ ਅੱਗ ਲਾਤੀ ਲੋਕਾਂ ਨੇ, ਨੋਟ ਕੱਢ ਕੇ ਸਾਰੇ ਸੜਕਾਂ ਤੇ ਖਿਲਾਰ ਤੇ ਤੇ ਅੱਗ ਲਾ ਦਿੱਤੀ ਗਈ ਤੇ ਤਿੰਨ ਸੌ ਤੋਂ ਵੱਧ ਕਹਿੰਦੇ ਲੋਕ ਇੱਥੇ ਗੋਲੀ ਨਾਲ ਮਾਰੇ ਜਾ ਚੁੱਕੇ ਆ। ਦੇਖੋ ਯਾਰ, ਨੋਟ ਕਿਵੇਂ ਸੜਕਾਂ ਤੇ ਖਿਲਾਰ ਤੇ ਪੂਰੇ ਦੇ ਪੂਰੇ ਪਬਲਿਕ ਨੇ। ਕਿੰਨਾ ਰੋਸ ਹੋਊ ਪਬਲਿਕ ਦੇ ਵਿੱਚ ਯਾਰ ਸਰਕਾਰਾਂ ਦੇ ਖਿਲਾਫ। ਜਦੋਂ ਸਰਕਾਰਾਂ ਆਮ ਪਬਲਿਕ ਦੇ ਉੱਤੇ ਕਾਨੂੰਨ ਥੋਪਦੀਆਂ ਤਾਂ ਫਿਰ ਉਹਨਾਂ ਨਾਲ ਆਈਂ ਹੁੰਦੇ ਆ। ਹੁਣ ਕੀ ਆਰਮੀ ਨੇ ਮੰਤਰੀਆਂ ਸ਼ੰਤਰੀਆਂ ਦੇ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਰੈਸਕਿਊ ਕਰਨਾ ਸਟਾਰਟ ਕਰਤਾ ਜਹਾਜ਼ਾਂ ਰਾਹੀਂ। ਥਾਂ ਥਾਂ ਜਹਾਜ਼ ਲੱਗੇ ਹੋਏ ਆ, ਜਿੱਥੇ ਵੀ ਮੰਤਰੀ ਦਾ ਕੋਈ ਪਰਿਵਾਰ ਰਹਿੰਦਾ ਉੱਥੋਂ ਜਹਾਜ਼ਾਂ ਰਾਹੀਂ ਕੱਢਿਆ ਜਾ ਰਿਹਾ। ਤੇ ਲੋਕਾਂ ਨੇ ਦੇਖੋ ਸੁਨਿਆਰਿਆਂ ਦੇ ਵਿਚਾਰਿਆਂ ਦੇ ਕਿਵੇਂ ਗੋਲਕ ਤੋੜੀ ਜਾਂਦੇ ਆ, ਗੱਲੇ ਤੋੜੀ ਜਾਂਦੇ ਆ ਇਹ ਲੋਕ। ਹਰੇਕ ਥਾਂ ਲੁੱਟ ਮੱਚੀ ਹੋਈ ਹੈ। ਦੇਖੋ ਅਸਲਾ ਲਈ ਜਾਂਦੇ ਆ, ਅਸਲਾ ਲੈ ਕੇ ਖੋਲ੍ਹ ਕੇ ਖੋਹ ਕੇ ਆਰਮੀ ਦਾ, ਠੀਕ ਹੈ ਨਾ? ਥਾਂ ਥਾਂ ਅੱਗ ਲੱਗੀ ਆ। ਪੂਰਾ ਨੇਪਾਲ ਯਾਰ ਅੱਜ ਦੀ ਘੜੀ ਇੱਕ ਮੰਨ ਕੇ ਚੱਲੋ ਅੱਗ ਦੇ ਢੇਰ ਤੇ ਬੈਠਾ ਹੈ ਯਾਰ। ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਇੱਥੇ ਆਉਂਦੀ ਹੈ, ਉਹੀ ਚੱਕ ਕੇ ਭੱਜਾ ਜਾਂਦਾ। ਦੇਖੋ ਯਾਰ, ਕੋਈ ਸਿਲੰਡਰ ਚੱਕੀ ਜਾਂਦਾ, ਕੋਈ ਕੁਰਸੀ ਚੱਕੀ ਜਾਂਦਾ, ਜਿਹੜੀ ਚੀਜ਼ ਜਿਹੜੇ ਬੰਦੇ ਨੂੰ ਮਿਲਦੀ ਹੈ ਉਹੀ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਇੱਥੇ ਦੇਖੋ ਤੁਸੀਂ ਵੀ ਕਿੰਨਾ ਯਾਰ ਆਲੀਸ਼ਾਨ ਮਹਿਲ ਹੈ, ਇਹਦੇ ਵਿੱਚ ਵੀ ਪਬਲਿਕ ਵੜ ਗਈ, ਇਹਦੀ ਵੀ ਲੁੱਟਾ ਖੋਹੀ ਪੂਰੀ ਜੱਜ ਕੇ ਕੀਤੀ ਹੈ। ਜਿੰਨੀ ਪਬਲਿਕ ਤੋਂ ਲੁੱਟਾ ਖੋਹੀ ਹੋਈ ਹੈ ਓਨੀ ਕੀਤੀ ਹੈ ਯਾਰ। ਜਿਹੜੀ ਚੀਜ਼ ਇਹਨਾਂ ਦੇ ਮੂਹਰੇ ਆਉਂਦੀ ਸੀ ਲੈ ਕੇ ਸਰਕਾਰ ਦੇ ਮੂਹਰੇ ਖੜ ਜਾਂਦੇ ਸੀ। ਇੰਨਾ ਕੁ ਜ਼ਿਆਦੇ ਦੇਖ, ਆਹ ਦੇਖ ਹਥਿਆਰ ਲੁੱਟ ਕੇ, ਇਹ ਵੀ ਹਥਿਆਰ ਲੁੱਟ ਕੇ ਲੈ ਕੇ ਆ ਰਹੇ ਆ, ਠੀਕ ਹੈ ਨਾ? ਪਰ ਹਥਿਆਰ ਲੁੱਟਣੇ ਕਿੰਨੇ ਕੁ ਸਹੀ ਹੈ, ਤੁਸੀਂ ਆਪ ਦੱਸਿਓ ਕਮੈਂਟਾਂ ਦੇ ਵਿੱਚ। ਹਰ ਇੱਕ ਪਾਸਿਓਂ ਨੇਪਾਲ ਯਾਰ, ਹਰ ਇੱਕ ਪਾਸਿਓਂ ਤਬਾਹੀ ਦੇ ਢੇਰ ਤੇ ਬੈਠਾ ਅੱਜ। ਜਿਹੜੀ ਚੀਜ਼ ਜਿਹੜੇ ਬੰਦੇ ਨੂੰ ਲੁੱਟ ਮਿਲਦੀ ਆ, ਉਹ ਚੱਕ ਕੇ ਭੱਜਾ ਜਾਂਦਾ। ਦੇਖੋ ਮੌਲਾਂ ਦੇ ਵਿੱਚੋਂ ਜਨਾਨੀਆਂ ਕਿਵੇਂ ਉੱਥੋਂ ਚੱਕ ਚੱਕ ਸਮਾਨ ਭੱਜੀਆਂ ਜਾਂਦੀਆਂ, ਤੇ ਇੱਧਰ ਪ੍ਰਸ਼ਾਸਨ ਨੂੰ ਲੱਗਿਆ ਪਿਆ ਵੀ ਆਪਾਂ ਛੇਤੀ ਤੋਂ ਛੇਤੀ ਮੰਤਰੀਆਂ ਦੇ ਬੱਚਿਆਂ ਨੂੰ ਬਾਹਰ ਕੱਢ ਲਈਏ ਘਰਾਂ ਦੇ ਵਿੱਚੋਂ। ਜਿੰਨੇ ਵੀ ਮੰਤਰੀ ਸੀ, ਸਾਰਿਆਂ ਦੇ ਘਰਾਂ ਨੂੰ ਅੱਗ ਲਾ ਕੇ ਫੂਕਤਾ। ਜਹਾ ਇਹ ਤਾਂ ਤਗੜੀ ਬਗੀ ਆਰਮੀ ਜਿਨ੍ਹਾਂ ਨੇ ਮੰਤਰੀਆਂ ਸ਼ੰਤਰੀਆਂ ਦੇ ਬੱਚੇ ਕੱਢ ਲਏ, ਠੀਕ ਹੈ ਕਿ ਨਹੀਂ? ਤੇ ਨਹੀਂ ਮੰਤਰੀਆਂ ਦਾ ਪਰਿਵਾਰ ਵੀ ਐਵੇਂ ਬਲੀ ਚੜ ਜਾਣਾ ਸੀਗਾ, ਹਨਾ? ਤੁਸੀਂ ਦੱਸਣਾ, ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਜਾਇਓ ਯਾਰ, ਕਿਉਂਕਿ ਇਹੋ ਜਿਹੇ ਹਾਲਾਤ ਕਿਸੇ ਦੇਸ਼ ਦੇ ਨਾ ਹੋਣ। ਤਿੰਨ ਸੌ ਤੋਂ ਸੱਠ, ਤਿੰਨ ਸੌ ਸੱਠ ਤੋਂ ਵੱਧ ਨੌਜਵਾਨ ਮਾਰੇ ਜਾ ਚੁੱਕੇ ਆ। ਤੇ ਵੀਡੀਓ ਕਿੱਥੋਂ ਦੇਖ ਰਹੇ ਹੋ ਤੁਸੀਂ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਜੇਕਰ ਨਵੇਂ ਆਉਂਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਵੀਡੀਓ ਸ਼ੇਅਰ ਕਰਿਆ ਕਰੋ। ਦੇਖ ਕਿੰਨੀ ਪਬਲਿਕ ਗੁੱਸੇ ਦੇ ਵਿੱਚ ਹੈ ਯਾਰ, ਕਿੰਨੇ ਲੋਕ ਘਰਾਂ ਨੂੰ ਬਰਬਾਦ ਕਰੀ ਜਾਂਦੇ। ਇਹ ਮੰਤਰੀਆਂ ਦੇ ਘਰ ਹੈ, ਪੌਸ਼ ਏਰੀਏ ਦੇ ਵਿੱਚ ਹੈ, ਜਿੱਥੇ ਕੋਈ ਦਿਨੇ ਨਹੀਂ ਜਾਂਦਾ ਹੁੰਦਾ ਸੀ, ਤੇ ਉੱਥੇ ਇਹੋ ਜਿਹੇ ਮਲੰਗ ਮੇਰੇ ਵਰਗੇ, ਠੀਕ ਹੈ ਨਾ, ਕਿਵੇਂ ਲੀੜੇ ਲਾਹ ਕੇ ਉਹ ਕਰਦੇ ਫਿਰਦੇ ਆ। ਤੇ ਆਹ ਦੇਖੋ, ਇਹ ਬੱਚੇ ਆ ਸਕੂਲਾਂ ਦੇ ਜਿਹੜੇ ਗੱਡੀਆਂ ਲੋਕਾਂ ਸਰਕਾਰੀ ਗੱਡੀਆਂ ਦੇ ਮੂਹਰੇ ਪੈ ਗਏ, ਆਰਮੀ ਦੀਆਂ ਗੱਡੀਆਂ ਦੇ ਮੂਹਰੇ ਪੈ ਗਏ ਵੀ ਜੇਕਰ ਤੁਸੀਂ ਕੋਈ ਕਾਰਵਾਈ ਕਰੋਗੇ ਤਾਂ ਸਾਨੂੰ ਲਤੜ ਕੇ ਜਾ ਸਕਦੇ ਹੋ, ਅਸੀਂ ਲੰਘਣ ਤਾਂ ਦਿੰਦੇ ਨਹੀਂ। ਇਹ ਸਤਾਰਾਂ ਸਾਲ ਤੋਂ ਛੋਟੇ ਬੱਚੇ ਆ, ਠੀਕ ਹੈ ਨਾ? ਤੇ ਬਹੁਤ ਜ਼ਿਆਦਾ ਅੱਗ ਮੱਚੀ ਹੋਈ ਆ ਬਾਈ। ਇਹੋ ਜਿਹੀ ਤਬਾਹੀ ਤਾਂ ਕਿਸੇ ਦੇਸ਼ ਦੇ ਵਿੱਚ ਨਾ ਆਵੇ। ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸ ਕੇ ਜਾਇਆ ਕਰੋ ਤੇ ਅੱਗੇ ਸ਼ੇਅਰ ਵੀ ਕਰਿਆ ਕਰੋ ਯਾਰ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਵੀ ਜਰੂਰ ਕਰਿਆ ਕਰੋ, ਠੀਕ ਹੈ ਨਾ? ਪਬਲਿਕ ਦਾ ਜਦੋਂ ਤੁਸੀਂ ਇਹ ਦੇਖੋ, ਇੱਕ ਪਾਸੇ ਆਰਮੀ ਆ ਤੇ ਦੂਜੇ ਪਾਸੇ ਪਬਲਿਕ ਹੈ, ਇੱਕ ਪਾਸੇ, ਠੀਕ ਹੈ ਨਾ, ਆਰਮੀ ਇੱਥੋਂ ਤੱਕ ਤਾਂ ਹੈ ਵੀ ਪੈ ਰਹੀ ਸੀ, ਪਰ ਇੱਥੇ ਆ ਕੇ ਲੋਕ ਜ਼ਿਆਦੇ ਹੋ ਗਏ। ਜਦੋਂ ਜ਼ਿਆਦੇ ਲੋਕ ਹੋ ਗਏ ਤਾਂ ਫਿਰ ਇਹਨਾਂ ਨੇ ਉਹ ਬੈਰੀਕੇਡ ਤੋੜ ਕੇ ਅੱਗੇ ਵੱਧ ਗਏ ਪੌਸ਼ ਏਰੀਏ ਵੱਲ, ਜਿੱਥੇ ਮੰਤਰੀ ਸ਼ੰਤਰੀ ਰਹਿੰਦੇ ਸੀਗੇ, ਜਿੱਥੇ ਮੰਤਰੀਆਂ ਸ਼ੰਤਰੀਆਂ ਦੇ ਘਰ ਸੀਗੇ। ਇਹਨਾਂ ਨੇ ਰੱਜ ਕੇ ਲੁੱਟਿਆ, ਰੱਜ ਕੇ ਮੰਤਰੀਆਂ ਨੂੰ ਕੁੱਟਿਆ ਤੇ ਧੂ ਧੂ ਕੇ ਨੰਗੇ ਕਰ ਕਰ ਕੁੱਟਿਆ। ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਨੇਪਾਲ ਦਾ, ਦੱਸ ਨਹੀਂ ਸਕਦੇ ਯਾਰ, ਬਿਆਨ ਨਹੀਂ ਕਰ ਸਕਦੇ, ਠੀਕ ਹੈ ਗੱਲ ਕਿ ਨਹੀਂ? ਇਹ ਤਾਂ ਤੁਸੀਂ ਆਪ ਹੀ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ, ਠੀਕ ਹੈ ਨਾ? ਇਹ ਛੇ ਮਿੰਟ ਦੀ ਵੀਡੀਓ ਦੇ ਵਿੱਚ ਮੈਂ ਨੇਪਾਲ ਦੇ ਥਾਂ ਥਾਂ ਤੋਂ ਸ਼ਾਟ ਲੈ ਕੇ ਤੁਹਾਡੇ ਨਾਲ ਸਾਂਝੇ ਕੀਤੇ ਹੈ, ਪਰ ਜੇਕਰ ਦੇਖੀਏ ਤਾਂ ਪੂਰਾ ਨੇਪਾਲ ਅੱਜ ਕੋਲੇ ਦੇ ਢੇਰ ਤੇ ਬੈਠਾ, ਬਰੂਦ ਦੇ ਢੇਰ ਤੇ ਬੈਠਾ ਤੇ ਅੱਗ ਲਾ ਰੱਖੀ ਹੈ। ਇਹ ਸਿਆਸਤ ਦਾ, ਮੇਰੇ ਹਿਸਾਬ ਨਾਲ ਇਹ ਸਿਆਸਤਦਾਨਾਂ ਦਾ ਕੰਮ ਹੈ, ਜਿਹੜੇ ਅੱਜ ਸੱਤਾ ਤੇ ਨਹੀਂ ਸੀ ਉਹਨਾਂ ਦਾ ਕੰਮ ਹੈ। ਤੁਸੀਂ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ ਵੀ ਇਹ ਕਿਹਨਾਂ ਦਾ ਕੰਮ ਹੈ।